ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਹੈ, ਸਾਡੇ ਕੰਮ ਆਉਣ ਵਾਲੀ ਆ। ਖਾਸ ਕਰਕੇ ਭੈਣਾਂ ਬੀਬੀਆਂ ਦੇ ਅੱਗੇ ਬੇਨਤੀ ਆ, ਭਾਵ ਕਿ ਔਰਤਾਂ ਦੇ ਅੱਗੇ ਬੇਨਤੀ ਆ ਕਿ ਉਹ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਆਪਣੀ ਰਸੋਈ ਬਾਰੇ, ਰਸੋਈ ਦੇ ਨਾਲ ਜੁੜੀਆਂ ਕੁਝ ਅਹਿਮ ਗੱਲਾਂ ਬਾਰੇ। ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਭੈਣ ਭਰਾਵਾਂ ਤੱਕ ਵੀ ਪਹੁੰਚ ਸਕੇ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਕਿ ਸਾਡੇ ਘਰ ਦੀ ਰਸੋਈ ਦੇ ਨਾਲ ਹੀ ਸਾਡੇ ਘਰ ਦੀ ਤੰਦਰੁਸਤੀ, ਤਰੱਕੀ, ਸਾਡੇ ਘਰ ਦੀ ਬਰਕਤ ਹੋਣੀ ਆ, ਕਿਉਂਕਿ ਸਾਡੇ ਘਰ ਦੀ ਰਸੋਈ ਦੇ ਵਿੱਚ ਜੋ ਵੀ ਭੋਜਨ ਪ੍ਰਸ਼ਾਦਾ ਬਣਦਾ ਹੈ, ਉਹ ਭੋਜਨ ਪ੍ਰਸ਼ਾਦਾ ਛਕ ਕੇ, ਖਾ ਕੇ ਸਾਡੇ ਸਰੀਰ ਦੇ ਵਿੱਚ ਊਰਜਾ, ਐਨਰਜੀ, ਤਾਕਤ ਆਉਂਦੀ ਆ ਤੇ ਉਸੇ ਊਰਜਾ, ਐਨਰਜੀ, ਤਾਕਤ ਦੇ ਹਿਸਾਬ ਦੇ ਨਾਲ ਆਪਾਂ ਆਪਣੇ ਕੰਮਕਾਰ ਕਰਦੇ ਹਾਂ। ਜੇਕਰ ਅਸੀਂ ਚੰਗਾ ਭੋਜਨ ਛਕ ਰਹੇ ਹਾਂ, ਚੰਗਾ ਭੋਜਨ ਖਾ ਰਹੇ ਹਾਂ, ਪੌਸ਼ਟਿਕ ਭੋਜਨ ਖਾ ਰਹੇ ਹਾਂ, ਤਾਂ ਸਾਡਾ ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ। ਪਰ ਜੇਕਰ ਅਸੀਂ ਆਪਣੇ ਖਾਣ ਪੀਣ ਦੇ ਵੱਲ ਧਿਆਨ ਨਹੀਂ ਦਿੰਦੇ, ਸਾਡੀਆਂ ਖਾਣ ਪੀਣ ਦੀਆਂ ਕੁਝ ਗਲਤ ਆਦਤਾਂ ਨੇ ਜਿਨ੍ਹਾਂ ਕਰਕੇ ਅਸੀਂ ਬਿਮਾਰ ਹੋ ਸਕਦੇ ਹਾਂ। ਸਾਡੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਸਭ ਤੋਂ ਵੱਧ ਭੂਮਿਕਾ ਸਾਡੀ ਖੁਰਾਕ ਹੀ ਨਿਭਾਉਂਦੀ ਆ। ਜੇ ਸਾਡੀ ਖੁਰਾਕ ਚੰਗੀ ਹੈ ਤਾਂ ਸਾਡਾ ਸਰੀਰ ਤੰਦਰੁਸਤ ਨਰੋਆ ਹੈ। ਜੇ ਅਸੀਂ ਗਲਤ ਖਾਣ ਪੀਣ ਦੀਆਂ ਆਦਤਾਂ ਪਾ ਬੈਠੇ ਹਾਂ ਤਾਂ ਸਾਡਾ ਸਰੀਰ ਦਿਨੋਂ ਦਿਨ ਬਿਮਾਰ ਹੁੰਦਾ ਰਹਿੰਦਾ ਹੈ, ਸਰੀਰ ਆਲਸੀ ਬਣ ਜਾਂਦਾ ਹੈ। ਇਹ ਸਭ ਕੁਝ ਸਾਡੇ ਖਾਣ ਪੀਣ ਤੋਂ ਹੀ ਸ਼ੁਰੂ ਹੁੰਦਾ ਹੈ। ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਹੀ ਅਸੀਂ ਆਪਣੇ ਸਰੀਰ ਨੂੰ ਦਿਨੋਂ ਦਿਨ ਨੁਕਸਾਨ ਪਹੁੰਚਾ ਰਹੇ ਹਾਂ ਤੇ ਖਾਣ ਪੀਣ ਦੀਆਂ ਗਲਤ ਆਦਤਾਂ ਵੀ ਨੇ। ਇੱਕ ਸਾਡੇ ਜੀਭ ਦਾ ਸਵਾਦ, ਜੇਕਰ ਆਪਾਂ ਆਪਣੀ ਖੁਰਾਕ ਅਤੇ ਖਾਣ ਪੀਣ ਦੀਆਂ ਆਦਤਾਂ ਵੱਲ ਧਿਆਨ ਦਈਏ ਤਾਂ ਸਾਡਾ ਸਰੀਰ ਬਿਲਕੁਲ ਤੰਦਰੁਸਤ ਨਰੋਆ ਰਹਿ ਸਕਦਾ ਹੈ। ਜੇ ਸਰੀਰ ਤੰਦਰੁਸਤ ਨਰੋਆ ਰਹੇਗਾ ਤਾਂ ਅਸੀਂ ਆਪਣੇ ਹਰ ਇੱਕ ਕੰਮ ਨੂੰ ਸਫਲਤਾਪੂਰਵਕ ਕਰ ਪਾਵਾਂਗੇ, ਆਪਣੇ ਕੰਮ ਨੂੰ ਮਨ ਲਾ ਕੇ ਚਾਅ ਦੇ ਨਾਲ ਕਰ ਪਾਵਾਂਗੇ, ਕਿਉਂਕਿ ਹਰ ਇੱਕ ਕੰਮ ਦੀ ਸਫਲਤਾ ਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣੇ ਚਾਹੀਦੇ ਆ।
ਇਹਨਾਂ ਦੇ ਵਿੱਚੋਂ ਇੱਕ ਵੀ ਬਿਮਾਰ ਹੋਵੇ ਤਾਂ ਫਿਰ ਵੀ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੀ ਖੁਰਾਕ ਵੱਲ ਧਿਆਨ ਦੇਣਾ, ਚੰਗਾ ਖਾਣਾ ਖਾਈਏ, ਤਾਜ਼ਾ ਭੋਜਨ ਛਕਿਆ ਜਾਵੇ, ਪੌਸ਼ਟਿਕ ਭੋਜਨ ਛਕਿਆ ਜਾਵੇ। ਪਰ ਇੱਥੇ ਵੀ ਕਈ ਵਾਰ ਕਈ ਵਾਰ ਆਪਾਂ ਗਲਤੀ ਪਤਾ ਕੀ ਕਰਦੇ ਹਾਂ, ਸਾਨੂੰ ਲੱਗਦਾ ਵੀ ਚਲੋ ਪੌਸ਼ਟਿਕ ਭੋਜਨ 'ਚ ਸਾਡੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਦਾ ਹੈ, ਤਾਂ ਆਪਾਂ ਆਪਣੇ ਘਰ ਦੇ ਵਿੱਚ ਚੰਗੀਆਂ ਚੰਗੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ ਆਪਣੇ ਖਾਣ ਦੇ ਲਈ, ਪਰ ਖਾਣ ਦੇ ਗਲਤ ਤਰੀਕੇ ਕਰਕੇ ਅਸੀਂ ਉਹ ਪੌਸ਼ਟਿਕ ਭੋਜਨ ਦਾ ਵੀ ਪੂਰਾ ਲਾਹਾ, ਪੂਰਾ ਫਾਇਦਾ ਨਹੀਂ ਲੈ ਪਾਉਂਦੇ। ਹੁਣ ਜੇਕਰ ਉਹ ਪੌਸ਼ਟਿਕ ਭੋਜਨ ਨੂੰ ਬਣਾਇਆ ਹੀ ਗਲਤ ਤਰੀਕੇ ਦੇ ਨਾਲ ਜਾ ਰਿਹਾ ਹੈ ਜਾਂ ਫਿਰ ਉਹਨੂੰ ਬੇਹਾ ਕਰਕੇ ਖਾਧਾ ਤਾਂ ਵੀ ਸਾਡਾ ਨੁਕਸਾਨ ਆ। ਕੁਝ ਲੋਕ ਇਹ ਗਲਤੀਆਂ ਜਾਣੇ ਅਣਜਾਣੇ ਦੇ ਵਿੱਚ ਕਰਦੇ ਨੇ, ਪਰ ਕੁਝ ਲੋਕ ਇਹ ਗਲਤੀਆਂ ਜਾਣ ਬੁੱਝ ਕੇ ਕਰਦੇ ਨੇ। ਮਤਲਬ ਕਿ ਕਈਆਂ ਨੂੰ ਬੇਹਾ ਖਾਣਾ ਬੜਾ ਪਸੰਦ ਆ, ਕਹਿਣਗੇ ਕਿ ਜਿੰਨੀ ਹੀ ਚੀਜ਼ ਬੇਹੀ ਹੋ ਜਾਂਦੀ ਹੈ ਉਨੀ ਸਵਾਦ ਲੱਗਦੀ। ਪਰ ਬੇਹਾ ਕੁਝ ਵੀ ਸਾਡੇ ਸਰੀਰ ਨੂੰ ਆਲਸੀ ਬਣਾਉਂਦਾ ਹੈ। ਕਈ ਵਾਰ ਬੇਹਾ ਭੋਜਨ ਕਰਕੇ ਸਾਡੇ ਸਰੀਰ ਨੂੰ ਕਈ ਦੁੱਖ ਰੋਗ ਲੱਗ ਜਾਂਦੇ ਆ। ਕੋਸ਼ਿਸ਼ ਕਰੀਏ ਵੀ ਜੋ ਵੀ ਖਾਣਾ ਹੈ ਤਾਜ਼ਾ ਬਣਾ ਕੇ ਖਾਧਾ ਜਾਵੇ, ਕਿਉਂਕਿ ਪੰਤਾਲੀ ਕੁ ਮਿੰਟ ਤੱਕ ਬਣਿਆ ਹੋਇਆ ਭੋਜਨ ਅਸੀਂ ਖਾ ਲਈਏ ਤਾਂ ਉਹ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਦਿੰਦਾ ਹੈ। ਪਰ ਪੰਤਾਲੀ ਮਿੰਟ ਤੋਂ ਵੱਧ ਦਾ ਪੱਕਿਆ ਹੋਇਆ ਭੋਜਨ, ਉਹਦੀ ਸਾਰੀ ਊਰਜਾ, ਉਹਦੀ ਸਾਰੀ ਪੌਸ਼ਟਿਕਤਾ ਖਤਮ ਹੋ ਜਾਂਦੀ ਆ। ਉਹ ਸਿਰਫ ਉਹ ਸਿਰਫ ਆਪਾਂ ਆਪਣੇ ਪੇਟ ਦੀ ਭੁੱਖ ਮਿਟਾਉਣ ਦੇ ਲਈ ਜਾਂ ਫਿਰ ਜੀਭ ਦੇ ਸਵਾਦ ਦੇ ਲਈ ਖਾਂਦੇ ਹਾਂ। ਪਰ ਯਾਦ ਰੱਖਣਾ, ਜੋ ਵੀ ਭੋਜਨ ਪ੍ਰਸ਼ਾਦਾ ਆਪਾਂ ਛਕਦੇ ਹਾਂ ਨਾ, ਸਭ ਤੋਂ ਪਹਿਲਾਂ ਆਪਾਂ ਧਿਆਨ ਇਹ ਰੱਖਣਾ ਹੈ, ਭੋਜਨ ਪ੍ਰਸ਼ਾਦਾ ਸਾਡੇ ਤਨ ਦੀ ਖੁਰਾਕ ਆ। ਇਹੀ ਕੋਈ ਭੋਜਨ ਪ੍ਰਸ਼ਾਦਾ ਖਾਵਾਂਗੇ ਤਾਂ ਹੀ ਤੰਦਰੁਸਤ ਰਵਾਂਗੇ। ਜੀਭ ਦੇ ਸਵਾਦ ਨੂੰ ਮੁੱਖ ਨਹੀਂ ਰੱਖਣਾ, ਆਪਣੇ ਸਰੀਰ ਦੀ ਤੰਦਰੁਸਤੀ ਨੂੰ ਮੁੱਖ ਰੱਖਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਖਾਣਾ ਹੈ। ਜੋ ਵੀ ਭੋਜਨ ਪ੍ਰਸ਼ਾਦਾ ਖਾਂਦੇ ਹਾਂ, ਜੋ ਵੀ ਖੁਰਾਕ ਖਾਂਦੇ ਹਾਂ, ਸਹੀ ਮਾਤਰਾ ਦੇ ਵਿੱਚ ਖਾਈਏ, ਸਹੀ ਤਰੀਕੇ ਦੇ ਨਾਲ ਬਣਾ ਕੇ ਖਾਈਏ, ਪੂਰੀ ਸਾਫ਼ ਸਫਾਈ ਦੇ ਨਾਲ, ਕਿਉਂਕਿ ਸਰੀਰ ਦੀ ਤੰਦਰੁਸਤੀ ਦੇ ਲਈ ਜਿੱਥੇ ਸਾਡੀ ਖੁਰਾਕ ਜ਼ਰੂਰੀ ਆ, ਉੱਥੇ ਹੀ ਸਾਡੀ ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਆ। ਸਾਫ਼ ਸਫਾਈ ਸਾਡੇ ਸਰੀਰ ਦੀ ਵੀ ਹੋਣੀ ਚਾਹੀਦੀ ਆ, ਸਾਡੇ ਘਰ ਦੀ ਵੀ, ਸਾਡੀ ਰਸੋਈ ਦੀ ਵੀ। ਔਰ ਰਸੋਈ ਦੀ ਤਾਂ ਖਾਸ ਕਰਕੇ ਜ਼ਿਆਦਾ ਸਾਫ਼ ਸਫਾਈ ਦੀ ਲੋੜ ਆ, ਕਿਉਂਕਿ ਇੱਥੇ ਹੀ ਸਾਡੇ ਲਈ ਭੋਜਨ ਪ੍ਰਸ਼ਾਦਾ ਬਣਨਾ ਹੈ। ਰਸੋਈ ਦੇ ਵਿੱਚ ਕੀਤੀ ਗਈ ਜਰਾ ਜਿੰਨੀ ਅਣਗਹਿਲੀ ਸਾਨੂੰ ਬਹੁਤ ਭਾਰੀ ਪੈ ਸਕਦੀ ਹੈ। ਇਸ ਕਰਕੇ ਰਸੋਈ ਦੇ ਵਿੱਚ ਬਣ ਰਿਹਾ ਭੋਜਨ ਪ੍ਰਸ਼ਾਦਾ ਪੂਰੀ ਸਾਵਧਾਨੀ ਦੇ ਨਾਲ ਬਣਾਉਣਾ ਚਾਹੀਦਾ ਹੈ। ਕੋਈ ਜਰਾ ਜਿੰਨੀ ਵੀ ਅਣਗਹਿਲੀ, ਕੋਈ ਜਰਾ ਜਿੰਨੀ ਵੀ ਕੋਈ ਜ਼ਹਿਰੀਲੀ ਚੀਜ਼ ਭੋਜਨ ਦੇ ਵਿੱਚ ਡਿੱਗ ਜਾਵੇ ਤਾਂ ਪੂਰੇ ਪਰਿਵਾਰ ਦਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਭੈਣਾਂ ਨੂੰ ਖਾਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ।
ਭੈਣਾਂ ਇਸ ਗੱਲ ਦਾ ਧਿਆਨ ਰੱਖਦੀਆਂ ਨਹੀਂ ਆ, ਪਰ ਕਈ ਵਾਰ ਕੁਝ ਗੱਲਾਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਜਿਵੇਂ ਨਾ ਆਪਣੀ ਰਸੋਈ ਦੇ ਵਿੱਚ ਕੁਝ ਜੀਵ ਅਕਸਰ ਹੀ ਦੇਖੇ ਜਾਂਦੇ ਆ, ਪਰ ਆਪਾਂ ਨੂੰ ਅੰਦਾਜ਼ਾ ਵੀ ਨਹੀਂ ਵੀ ਇਹ ਸਾਡੇ ਲਈ ਕਿੰਨੇ ਖਤਰਨਾਕ ਸਿੱਧ ਹੋ ਸਕਦੇ ਆ। ਜਿਵੇਂ ਸਾਡੀ ਰਸੋਈ ਦੇ ਵਿੱਚ ਕੀੜੀਆਂ ਕੀੜੇ ਆ ਜਾਂਦੇ ਆ, ਤਾਂ ਕੀੜੀਆਂ ਨੂੰ ਲੈ ਕੇ ਕਈ ਲੋਕਾਂ ਦੇ ਮਨ ਦੇ ਵਿੱਚ ਬਹੁਤ ਸਾਰੀਆਂ ਮਾਨਤਾਵਾਂ ਨੇ। ਕਈ ਲੋਕਾਂ ਦਾ ਮੰਨਣਾ ਹੁੰਦਾ ਹੈ ਵੀ ਜਿਸ ਘਰ ਦੇ ਵਿੱਚ ਕੀੜੀਆਂ ਜਾਂ ਕੀੜਿਆਂ ਦਾ ਭੌਣ ਹੁੰਦਾ, ਉਸ ਘਰ ਦੇ ਵਿੱਚ ਬਹੁਤ ਬਰਕਤ ਰਹਿੰਦੀ ਆ। ਕੀੜੀਆਂ ਕੀੜਿਆਂ ਦਾ ਘਰ ਦੇ ਵਿੱਚ ਆਉਣਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਦੇਖੋ ਜੀ, ਭਾਵੇਂ ਕੋਈ ਜੀਵ ਆ, ਭਾਵੇਂ ਕੋਈ ਇਨਸਾਨ ਆ, ਜਿੱਥੇ ਉਹਦੇ ਵਿੱਚ ਗੁਣ ਆ, ਉੱਥੇ ਉੱਥੇ ਨਾਲ ਹੀ ਨਾਲ ਕੁਝ ਨਾ ਕੁਝ ਔਗਣ ਵੀ ਹੁੰਦੇ ਆ। ਜਿਹੜੇ ਹੁਣ ਕੀੜੀਆਂ ਹੀ ਲਾ ਲਓ, ਤਾਂ ਇਹਨਾਂ ਕਈ ਥਾਵਾਂ ਦੇ ਉੱਤੇ ਉਦਾਹਰਨਾਂ ਦਿੱਤੀਆਂ ਜਾਂਦੀਆਂ ਹੈ ਕਿ ਕੀੜਿਆਂ ਕੀੜੀਆਂ ਦੇ ਗੁਣ ਵੀ ਬਹੁਤ ਨੇ, ਪਰ ਇਹਨਾਂ ਦੇ ਨੁਕਸਾਨ ਵੀ ਬਹੁਤ ਨੇ। ਹੁਣ ਇਹ ਜਿਹੜੀਆਂ ਕੀੜੀਆਂ ਜਾਂ ਕੀੜੇ ਨੇ ਹੁਣ ਇਹ ਜਿਹੜੀਆਂ ਕੀੜੀਆਂ ਜਾਂ ਕੀੜੇ ਨੇ, ਇਹਨਾਂ ਜਿੰਨੀ ਕਿਸੇ ਦੇ ਕੋਲ ਉਦਮ ਨਹੀਂ, ਇਹਨਾਂ ਜਿੰਨੀ ਕਿਸੇ ਦੇ ਕੋਲ ਹਿੰਮਤ ਨਹੀਂ ਹੈ। ਮੈਂ ਇੰਨੀ ਏਕਤਾ ਕਿਸੇ ਦੇ ਵਿੱਚ ਨਹੀਂ ਦੇਖੀ ਜਿੰਨੀ ਕੀੜੀਆਂ ਦੇ ਵਿੱਚ ਹੁੰਦੀ ਹੈ। ਇਹਨਾਂ ਦੀ ਏਕਤਾ, ਹਿੰਮਤ, ਉਦਮ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਕਈ ਵਾਰ ਬੱਚਿਆਂ ਨੂੰ ਕੀੜਿਆਂ ਵਾਲੀਆਂ ਕਹਾਣੀਆਂ ਸੁਣਾ ਕੇ ਸਮਝਾਇਆ ਜਾਂਦਾ ਹੈ ਵੀ ਇੱਕ ਕੀੜੀ ਨਿੱਕਾ ਜਿਹਾ ਜੀਵ ਆ, ਉਹ ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦੀ ਹੈ, ਹਿੰਮਤ ਨਹੀਂ ਹਾਰਦੀ। ਉਹਨੇ ਆਪਣੇ ਮੂੰਹ ਦੇ ਵਿੱਚ ਜੋ ਵੀ ਭੋਜਨ ਚੁੱਕਿਆ ਹੁੰਦਾ ਹੈ, ਉਹਨੂੰ ਚੁੱਕ ਕੇ ਉਹ ਕੰਧ ਦੇ ਉੱਪਰ ਚੜ੍ਹਦੀ ਹੈ। ਜਿੰਨੀ ਵਾਰ ਮਰਜ਼ੀ ਥੱਲੇ ਡਿੱਗੇ, ਪਰ ਉਹ ਨਹੀਂ ਰੁਕਦੀ। ਹੁਣ ਉਹ ਨਿੱਕੇ ਜਿਹੇ ਜੀਵ ਨੂੰ ਇਹ ਵੀ ਰੋਜ਼ ਪਤਾ ਹੁੰਦਾ ਹੈ ਮੈਂ ਕਿਸੇ ਦੇ ਪੈਰ ਦੇ ਥੱਲੇ ਵੀ ਆ ਕੇ ਮਾਰਿਆ ਕੁਚਲਿਆ ਜਾ ਸਕਦਾ ਹਾਂ, ਪਰ ਫਿਰ ਵੀ ਉਹ ਆਪਣੇ ਘਰ ਦੇ ਵਿੱਚ ਟਿਕ ਕੇ ਨਹੀਂ ਬੈਠਦੀ। ਰੋਜ਼ ਸਵੇਰੇ ਉੱਠ ਕੇ ਆਪਣੇ ਭੋਜਨ ਦੀ ਤਲਾਸ਼ ਵਿੱਚ ਨਿਕਲ ਜਾਂਦੀ ਹੈ। ਉਹ ਆਪਣੇ ਭਾਰ ਤੋਂ ਕਈ ਗੁਣਾ ਵੱਧ ਭਾਰ ਚੁੱਕ ਕੇ ਚੱਲ ਸਕਦੀ ਹੈ। ਇੱਥੇ ਵੀ ਇਹਦੀ ਹਿੰਮਤ, ਇਹਦੀ ਤਾਕਤ ਦੀ ਤਾਰੀਫ ਬਣਦੀ ਹੈ। ਔਰ ਗੱਲ ਉੱਥੇ ਹੈਗੀ ਹੈ ਨਾ, ਜਿੱਥੇ ਕਿਸੇ ਵੀ ਜੀਵ ਦੀ, ਇਨਸਾਨ ਦੇ ਗੁਣ ਨੇ, ਇੱਥੇ ਨਾਲ ਹੀ ਨਾਲ ਕੁਝ ਹਾਨੀਆਂ ਵੀ ਨੇ, ਕਮਜ਼ੋਰੀਆਂ ਹੁੰਦੀਆਂ ਨੇ। ਕਈ ਕਈ ਲੋਕ ਇਹਨਾਂ ਜੀਵਾਂ ਨੂੰ ਆਪਣੇ ਲਈ ਸ਼ੁੱਧ ਮੰਨਦੇ ਨੇ ਅਤੇ ਇਹਨਾਂ ਤੋਂ ਆਪਾਂ ਸਿੱਖਿਆ ਲੈ ਕੇ ਆਪਣੇ ਜੀਵ ਇਹਨਾਂ ਤੋਂ ਆਪਾਂ ਸਿੱਖਿਆ ਲੈ ਕੇ ਆਪਣੇ ਜੀਵਨ ਦੇ ਵਿੱਚ ਅੱਗੇ ਵਧਦੇ। ਪਰ ਨਾਲ ਹੀ ਇਹ ਵੀ ਧਿਆਨ ਰੱਖਣਾ ਕਿ ਇਹ ਕਈ ਵਾਰ ਤੁਰੇ ਫਿਰਦੇ, ਕਿਉਂਕਿ ਇਹ ਜਿਹੜੇ ਜੀਵ ਨੇ ਕਿਉਂਕਿ ਇਹ ਜਿਹੜੇ ਜੀਵ ਨੇ, ਕੀੜੀ ਹੋਵੇ, ਕੀੜੇ ਹੋਣ, ਇਹ ਮਰੇ ਹੋਏ ਜੀਵ ਜੰਤੂ ਦੇ ਪਿੱਛੇ ਪੈ ਜਾਣ ਨਾ, ਉਹਦਾ ਖਹਿੜਾ ਨਹੀਂ ਛੱਡਦੇ। ਜਿਵੇਂ ਕਿਰਲੀ ਮਰੀ ਪਈ ਦੇਖਿਓ, ਇਹਦੇ ਆਲੇ ਦੁਆਲੇ ਕਿੰਨਾ ਕੀੜੀਆਂ ਕੀੜੇ ਚਿੰਬੜੇ ਹੁੰਦੇ ਆ। ਕੋਈ ਹੋਰ ਜ਼ਹਿਰੀਲਾ ਜੀਵ ਜੰਤੂ ਮਰਿਆ ਪਿਆ ਹੋਵੇ, ਕੀੜੀਆਂ ਕੀੜੇ ਉੱਥੇ ਵੀ ਤਾਂ ਮਿਲ ਹੀ ਜਾਣਗੇ। ਇਹੀ ਕੀੜੇ ਕੀੜੀਆਂ ਜਦੋਂ ਸਾਡੀ ਰਸੋਈ ਦੇ ਵਿੱਚ ਆਉਂਦੇ ਨੇ, ਸਾਡੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸੰਪਰਕ ਵਿੱਚ ਆਉਂਦੇ ਨੇ, ਤਾਂ ਆਪ ਸੋਚੋ ਵੀ ਸਾਡੇ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਕਿੰਨਾ ਖਰਾਬ ਕਰਦੇ ਹੋਣਗੇ। ਹੁਣ ਕਈ ਵਾਰ ਰੋਟੀਆਂ ਨੂੰ ਕੀੜੀਆਂ ਲੱਗ ਜਾਂਦੀਆਂ ਨੇ।
ਹੁਣ ਲੋਕ ਸਮਝ ਚੁੱਕੇ ਨੇ, ਉਸ ਰੋਟੀ ਨੂੰ ਨਹੀਂ ਖਾਂਦੇ ਜਾਂ ਜਿਸ ਵੀ ਭੋਜਨ ਪ੍ਰਸ਼ਾਦੇ ਦੇ ਵਿੱਚ ਇੱਦਾਂ ਦਾ ਕੋਈ ਵੀ ਜੀਵ ਵੜਿਆ ਹੋਵੇ, ਉਹ ਨਹੀਂ ਛਕਦੇ। ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਹ ਕਹਿਣਗੇ ਕੀੜੀ ਹੀ ਆ, ਕੋਈ ਗੱਲ ਨਹੀਂ, ਰੋਟੀ ਝਾੜ ਕੇ ਖਾ ਲਓ। ਇਹਨਾਂ ਨੂੰ ਜਿਹੜੀ ਵੀ ਚੀਜ਼ ਦੇ ਵਿੱਚ ਡਿੱਗੇ ਨੇ, ਉਹਨਾਂ ਦੇ ਵਿੱਚੋਂ ਬਾਹਰ ਕੱਢ ਕੇ ਅਲੌਕਿਕ ਜੀਵ ਜੰਤੂ ਸਾਨੂੰ ਬਾਹਰ ਨੁਕਸਾਨ ਵੀ ਪਹੁੰਚਾ ਸਕਦੇ ਨੇ, ਖਾਸ ਕਰਕੇ ਸਾਡੇ ਖਾਣ ਪੀਣ ਦੀਆਂ ਚੀਜ਼ਾਂ ਦੇ ਰਾਹੀਂ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਰਸੋਈ ਦੀ ਸਾਫ਼ ਸਫਾਈ ਰੱਖੀਏ ਔਰ ਰਸੋਈ ਦੇ ਵਿੱਚ ਜੋ ਵੀ ਭੋਜਨ ਪ੍ਰਸ਼ਾਦਾ ਬਣ ਰਿਹਾ ਹੈ, ਉਹਨੂੰ ਪੂਰੇ ਧਿਆਨ ਦੇ ਨਾਲ ਬਣਾਈਏ, ਤਾਂ ਜੋ ਕਿਸੇ ਵੀ ਜ਼ਹਿਰੀਲੀ ਚੀਜ਼ ਦਾ ਪ੍ਰਭਾਵ ਕੋਈ ਪ੍ਰਸ਼ਾਦੇ ਦੇ ਉੱਤੇ ਨਾ ਪਵੇ। ਰਾਤ ਨੂੰ ਜੂਠੇ ਬਰਤਨ ਨਹੀਂ ਰੱਖਣੇ ਚਾਹੀਦੇ, ਕਿਉਂਕਿ ਜੇਕਰ ਆਪਾਂ ਰਾਤ ਨੂੰ ਜੂਠੇ ਬਰਤਨ ਰੱਖ ਕੇ ਸੌਂਦੇ ਹਾਂ, ਉਹਨਾਂ ਦੇ ਵਿੱਚ ਵੀ ਕਈ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋ ਜਾਂਦੇ ਆ। ਡਸਟਬਿਨ ਦੇ ਵਿੱਚ ਕਿੰਨੇ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੁੰਦੇ ਨੇ, ਜੋ ਸਾਡੀ ਸਿਹਤ ਦੇ ਲਈ ਹਾਨੀਕਾਰਕ ਹੁੰਦੇ ਨੇ, ਸਾਡੇ ਖਾਣੇ ਨੂੰ ਖਰਾਬ ਕਰਦੇ ਸਾਡੇ ਖਾਣੇ ਨੂੰ ਖਰਾਬ ਕਰ ਸਕਦੇ ਨੇ। ਤਾਂ ਰਾਤ ਨੂੰ ਕਦੇ ਵੀ ਜੂਠੇ ਬਰਤਨ ਨਹੀਂ ਰੱਖਣੇ ਚਾਹੀਦੇ। ਬਰਤਨ ਸਾਫ਼ ਕਰਕੇ ਬਾਹਰ ਕੱਢ ਕੇ ਰੱਖ ਦੇਣਾ ਚਾਹੀਦਾ ਹੈ। ਰੋਜ਼ ਡਸਟਬਿਨ ਨੂੰ ਸਾਫ਼ ਕਰਨਾ ਚਾਹੀਦਾ ਹੈ ਅਤੇ ਇਹ ਕੀੜੀਆਂ ਕੀੜਿਆਂ ਦੇ ਬਚਾਅ ਦੇ ਲਈ ਆਪਣੀ ਰਸੋਈ ਦੀ ਸਲੈਬ ਦੇ ਉੱਪਰ ਨਮਕ ਦਾ ਪੋਚਾ ਲਗਾਉਣਾ ਚਾਹੀਦਾ ਹੈ, ਕਿਉਂ ਕਿਉਂਕਿ ਰਸੋਈ ਦੇ ਵਿੱਚ ਆਪਾਂ ਕੀਟਨਾਸ਼ਕਾਂ ਦਾ ਇਸਤੇਮਾਲ ਨਹੀਂ ਕਰ ਸਕਦੇ, ਉੱਥੇ ਸਾਡਾ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ। ਤਾਂ ਤਾਂ ਜੋ ਅਜਿਹੀਆਂ ਜ਼ਹਿਰੀਲੀਆਂ ਚੀਜ਼ਾਂ ਦੀ ਵਰਤੋਂ ਕਰਾਂਗੇ ਤਾਂ ਸਾਡੇ ਕੋਲ ਪ੍ਰਸ਼ਾਦੇ ਦੇ ਵਿੱਚ ਵੀ ਅਸਰ ਹੋ ਸਕਦਾ ਹੈ। ਤਾਂ ਕੋਸ਼ਿਸ਼ ਕਰੀਏ ਉਸ ਚੀਜ਼ ਦੀ ਵਰਤੋਂ ਕੀਤੀ ਜਾਵੇ ਜਿਹਦੇ ਨਾਲ ਇਹਨਾਂ ਜੀਵ ਜੰਤੂਆਂ ਦਾ ਨੁਕਸਾਨ ਵੀ ਨਾ ਹੋਵੇ ਅਤੇ ਸਾਡੀ ਰਸੋਈ ਦੇ ਵਿੱਚ ਵੀ ਨਾ ਆਉਣ ਅਤੇ ਸਾਡਾ ਆਪਣਾ ਵੀ ਨੁਕਸਾਨ ਨਾ ਹੋਵੇ। ਤਾਂ ਜਿਹੜੇ ਵੀ ਭੈਣਾਂ ਤਾਂ ਜਿਹੜੀਆਂ ਵੀ ਭੈਣਾਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਆਪਣੇ ਗੈਸ ਚੁੱਲ੍ਹੇ ਦੇ ਆਲੇ ਦੁਆਲੇ ਸਲੈਬ ਦੇ ਉੱਪਰ ਨਮਕ ਦਾ ਪੋਚਾ ਲਗਾਇਆ ਕਰੋ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।